ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ kahaniya ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੇ ਕਿਸੇ ਪਿੰਡ ਦੀ ਕਹਾਣੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਰੀਆ ਨਾਮ ਦੀ ਲੜਕੀ ਆ। ਉਹ 8ਵੀਂ ਪਾਸ ਕਰ ਲਈ ਉਹਨੇ ਤੇ 9ਵੀਂ ਦੇ ਵਿੱਚ ਉਹਨੇ ਦਾਖਲਾ ਲਿਆ। ਜਦੋਂ ਪੇਪਰਾਂ ਤੋਂ ਬਾਅਦ ਛੁੱਟੀਆਂ ਹੋਈਆਂ ਤਾਂ ਉਹ ਆਪਣੀ ਭੂਆ ਕੋਲ ਮਿਲਣ ਜਾਂਦੀ ਆ। ਜਦੋਂ ਉਹ ਭੂਆ ਕੋਲ ਮਿਲਣ ਜਾਂਦੀ ਆ ਤਾਂ ਉੱਥੇ ਕਈ ਦਿਨ ਲਾ ਕੇ ਆਉਂਦੀ ਆ। ਉਹਦੀ ਭੂਆ ਦੇ ਗੁਆਂਢ ਦੇ ਵਿੱਚ ਕੋਈ ਮੁੰਡਾ ਸੀ ਜੋ ਰਿਸ਼ਤੇਦਾਰੀ ਦੇ ਵਿੱਚ ਆਇਆ ਹੋਇਆ ਸੀ। ਉਸ ਮੁੰਡੇ ਨਾਲ ਰੀਆ ਦੀ ਨੇੜਤਾ ਹੋ ਜਾਂਦੀ ਆ। ਦੋਨੋਂ ਇੱਕ ਦੂਜੇ ਨੂੰ ਮਿਲਦੇ ਆ, ਗੱਲਾਂ ਬਾਤਾਂ ਕਰਦੇ ਆ। ਤੇ ਜਦੋਂ ਛੁੱਟੀਆਂ ਤੋਂ ਬਾਅਦ ਰੀਆ ਵਾਪਸ ਆਪਣੇ ਪਿੰਡ ਆਉਂਦੀ ਆ ਤਾਂ ਉਹਦਾ ਉਸ ਮੁੰਡੇ ਬਿਨਾਂ ਜੀਅ ਨਹੀਂ ਲੱਗਦਾ। ਉਸ ਮੁੰਡੇ ਦਾ ਨਾਮ ਰੋਹਿਤ ਹੁੰਦਾ। ਉਹ ਸੋਚਦੀ ਆ ਕਿ ਰੋਹਿਤ ਮੇਰੀ ਜ਼ਿੰਦਗੀ ਦੇ ਵਿੱਚ ਆਇਆ ਤੇ ਮੈਂ ਕਿੰਨੀ ਖੁਸ਼ ਰਹਿੰਦੀ ਸੀ, ਵੀ ਰੋਹਿਤ ਬਿਨਾਂ ਤਾਂ ਮੇਰਾ ਜੀਅ ਨਹੀਂ ਲੱਗਦਾ, ਉਹਦੇ ਬਿਨਾਂ ਤਾਂ ਮੈਂ ਰਹਿ ਨਹੀਂ ਸਕਦੀ। ਦੋ ਕੁ ਦਿਨ ਤਾਂ ਉਹ ਵੇਖਦੀ ਆ, ਪਰ ਜਦੋਂ ਉਹਨੂੰ ਐਂ ਲੱਗਦਾ ਵੀ ਰੋਹਿਤ ਬਿਨਾਂ ਮੇਰਾ ਜੀਅ ਨਹੀਂ ਲੱਗਦਾ, ਤਾਂ ਉਹਨੂੰ ਐਂ ਲੱਗਦਾ ਵੀ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਾਂ ਤੇ ਕਹਿ ਦਿਆਂ ਵੀ ਮੇਰਾ ਵਿਆਹ ਕਰ ਦਿਓ। ਚਲੋ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਵੀ ਮੇਰਾ ਵਿਆਹ ਕਰ ਦਿਓ, ਭੂਆ ਕੇ ਪਿੰਡ ਇੱਕ ਮੁੰਡਾ ਆਇਆ ਹੋਇਆ ਸੀ ਰੋਹਿਤ, ਮੈਨੂੰ ਤਾਂ ਉਹ ਪਸੰਦ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਆਪਣੀ ਬੇਟੀ ਦੇ ਮੂੰਹੋਂ ਇਹ ਗੱਲ ਸੁਣ ਕੇ ਮਾਂ ਹੈਰਾਨ ਰਹਿ ਜਾਂਦੀ ਆ ਵੀ ਇੱਕ ਛੋਟੀ ਉਮਰ ਦੀ ਹਨਾ, ਕਿਉਂਕਿ ਕੁੜੀ ਦੀ ਉਮਰ 15-16 ਸਾਲ ਸੀ, ਕੋਈ ਜ਼ਿਆਦਾ ਵੱਡੀ ਨਹੀਂ ਸੀ, ਵੀ ਉਹਨੇ ਆਪਣੇ ਵਿਆਹ ਦੀ ਗੱਲ ਇੰਨੀ ਜਲਦੀ ਕਿਵੇਂ ਕਰਤੀ। ਤੇ ਉਹਦੀ ਮਾਂ ਕਹਿੰਦੀ ਆ ਕਿ ਪੁੱਤ, ਤੈਨੂੰ ਪਤਾ ਤੂੰ ਕੀ ਕਹਿ ਰਹੀ ਆ, ਵੀ ਤੈਥੋਂ ਵੱਡੀ ਤੇਰੀ ਭੈਣ ਹਜੇ ਕੁਆਰੀ ਬੈਠੀ ਹੈ ਤੇ ਤੈਨੂੰ ਹਜੇ ਵਿਆਹ ਦੀ ਕੀ ਕਾਹਲ ਆ। ਉਹ ਕਹਿੰਦੀ, ਮਾਂ, ਮੈਂ ਰੋਹਿਤ ਨੂੰ ਪਸੰਦ ਕਰਦੀ ਆ, ਵੀ ਮੈਂ ਇਹ ਹਿਸਾਬ ਲਾ ਲਿਆ ਵੀ ਮੈਂ ਰੋਹਿਤ ਬਿਨਾਂ ਨਹੀਂ ਰਹਿ ਸਕਦੀ। ਤਾਂ ਉਹਦੀ ਮਾਂ ਕਹਿੰਦੀ ਵੀ ਐ ਨਹੀਂ ਹੁੰਦਾ ਪੁੱਤ, ਵੈਸੇ ਹੀ ਅਟੈਚਮੈਂਟ ਹੋ ਜਾਂਦੀ ਹੈ, ਇਦਾਂ ਦੀ ਗੱਲ ਨਹੀਂ ਹੈਗੀ। ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੈਗਾ ਦੁਨੀਆ ਤੇ ਜਿਹਦੇ ਬਿਨਾਂ ਅਸੀਂ ਨਾ ਰਹਿ ਸਕੀਏ। ਤੈਨੂੰ ਵੈਸੇ ਐਂ ਲੱਗਦਾ, ਤੂੰ ਆਪਣਾ ਮਨ ਪੜ੍ਹਾਈ ਦੇ ਵਿੱਚ ਲਾ, ਜਦੋਂ ਤੇਰੀ ਵਿਆਹ ਦੀ ਉਮਰ ਹੋਈ ਉਦੋਂ ਵਿਆਹ ਕਰ ਦਿਆਂਗੇ। ਪਰ ਉਹ ਇਸ ਗੱਲ ਦੀ ਜਿੱਦ ਤੇ ਅੜ ਜਾਂਦੀ ਆ ਤੇ ਉਹ ਉਹਨੂੰ ਕਹਿੰਦੀ ਆ ਕਿ ਜੇ ਤੇਰੇ ਪਾਪੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਉਹਨੇ ਨਾਲੇ ਮੈਨੂੰ ਮਾਰ ਦੇਣਾ ਨਾਲੇ ਤੈਨੂੰ, ਵੀ ਤੂੰ ਅਜੀਬ ਕਿਸਮ ਦੀਆਂ ਗੱਲਾਂ ਕਰਦੀ ਆ। ਪਰ ਰੀਆ ਜਿਹੜੀ ਉਹ ਇਸ ਗੱਲ ਤੇ ਅੜ ਜਾਂਦੀ ਆ। ਉਹ ਬਸ ਇੱਕੋ ਹੀ ਗੱਲ ਕਹਿੰਦੀ ਆ ਕਿ ਮਾਂ, ਮੇਰੀ ਕਿਸਮਤ ਮੇਰੇ ਨਾਲ, ਜਦੋਂ ਵੱਡੀ ਭੈਣ ਦਾ ਵਿਆਹ ਕਰਨਾ ਹੋਇਆ ਉਦੋਂ ਤੁਸੀਂ ਉਹਦੇ ਵਾਸਤੇ ਮੁੰਡਾ ਵੇਖ ਲਿਓ, ਪਰ ਮੈਂ ਤਾਂ ਰੋਹਿਤ ਨਾਲ ਹੀ ਵਿਆਹ ਕਰਾਉਣਾ। ਜੇ ਤੁਸੀਂ ਮੇਰਾ ਵਿਆਹ ਨਹੀਂ ਕਰੋਗੇ ਤਾਂ ਮੈਂ ਘਰ ਛੱਡ ਕੇ ਚਲੀ ਜਾਵਾਂਗੀ।
ਉਹਦੀ ਮਾਂ ਗੁੱਸੇ ਦੇ ਵਿੱਚ ਕਹਿ ਦਿੰਦੀ ਆ ਕਿ ਚੱਲ ਫਿਰ ਤੂੰ ਘਰ ਛੱਡ ਕੇ ਚਲੀ ਜਾ, ਕਿਉਂਕਿ ਉਹਨੂੰ ਇਹ ਹੁੰਦਾ ਵੀ ਵੈਸੇ ਧਮਕੀ ਦਿੰਦੀ ਹੈਗੀ। ਤੇ ਉਹੀ ਗੱਲ ਰੀਆ ਜਿਹੜੀ ਉਹ ਰੋਹਿਤ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ ਤੇ ਮੇਰੀ ਮਾਂ ਨਾਲ ਮੈਂ ਗੱਲ ਕੀਤੀ ਸੀ ਤੇਰੇ ਨਾਲ ਵਿਆਹ ਕਰਨ ਦੀ, ਪਰ ਮੇਰੀ ਮਾਂ ਵਿਆਹ ਵਾਸਤੇ ਵੀ ਨਹੀਂ ਮੰਨਦੀ ਤੇ ਵੀ ਤੂੰ ਮੈਨੂੰ ਲੈ ਜਾ, ਮੈਂ ਨਹੀਂ ਤੇਰੇ ਬਿਨਾਂ ਰਹਿ ਸਕਦੀ। ਰੋਹਿਤ ਵੀ ਉਹਦੀਆਂ ਗੱਲਾਂ 'ਚ ਆਉਂਦਾ, ਉਹ ਵੀ ਕਹਿੰਦਾ ਵੀ ਰੀਆ, ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੇ ਅਣਜਾਣ ਪੁਣੇ ਦੇ ਵਿੱਚ ਦੋਨੋਂ ਘਰੋਂ ਚਲੇ ਜਾਂਦੇ ਆ। ਰਾਤ ਨੂੰ ਉੱਠ ਕੇ ਰੀਆ ਬੈਗ ਦੇ ਵਿੱਚ ਕੱਪੜੇ ਪਾਉਂਦੀ ਆ ਤੇ ਘਰ ਦੇ ਵਿੱਚ ਜੋ ਵੀ ਸੋਨਾ ਜਾਂ ਥੋੜ੍ਹੇ ਬਹੁਤੇ ਪੈਸੇ ਹੁੰਦੇ ਆ, ਉਹ ਲੈ ਕੇ ਚਲੀ ਜਾਂਦੀ ਆ। ਉਧਰੋਂ ਰੋਹਿਤ ਵੀ ਆਪਣੇ ਘਰੋਂ ਕੈਸ਼ ਤੇ ਜਿਹੜਾ ਸੋਨਾ ਹੁੰਦਾ ਉਹ ਚੱਕ ਲੈਂਦਾ। ਰਾਤੋਂ ਰਾਤ ਦੋਨੋਂ ਟ੍ਰੇਨ ਚੜ੍ਹ ਜਾਂਦੇ ਆ। ਟ੍ਰੇਨ ਚੜ੍ਹ ਕੇ ਦਿੱਲੀ ਪਹੁੰਚ ਜਾਂਦੇ ਆ। ਦਿੱਲੀ ਜਾ ਕੇ ਉਹ ਇੱਕ ਕਮਰਾ ਕਿਰਾਏ ਤੇ ਲੈਂਦੇ ਆ ਤੇ ਉੱਥੇ ਰਹਿਣ ਲੱਗ ਜਾਂਦੇ ਆ। ਉਧਰੋਂ ਜਦੋਂ ਰੋਹਿਤ ਤੇ ਰੀਆ ਦੇ ਘਰਦਿਆਂ ਨੂੰ ਪਤਾ ਲੱਗਦਾ ਕਿ ਉਹ ਦੋਨੋਂ ਚਲੇ ਗਏ ਨੇ, ਰੀਆ ਦੀ ਮੰਮੀ ਆ ਜਿਹੜੀ ਉਹਦੀ ਭੂਆ ਨੂੰ ਫੋਨ ਕਰਦੀ ਆ ਕਿ ਆਪਣੇ ਗੁਆਂਢੀਆਂ ਨੂੰ ਪੁੱਛ ਵੀ ਉਹਨਾਂ ਦਾ ਜਿਹੜਾ ਰਿਸ਼ਤੇਦਾਰ ਆ ਵੀ ਉਹ ਹੈਗਾ ਘਰ, ਵੀ ਰੀਆ ਨੇ ਤਾਂ ਹੀ ਕੀਤੀ। ਤਾਂ ਰੀਆ ਦੀ ਭੂਆ ਕਹਿੰਦੀ ਵੀ ਇੰਨੀ ਵੱਡੀ ਗੱਲ ਸੀ, ਤੂੰ ਮੈਨੂੰ ਤਾਂ ਦੱਸ ਦਿੰਦੀ, ਵੀ ਆਪਾਂ ਇਸ ਗੱਲ ਦਾ ਬਹਿ ਕੇ ਕੋਈ ਹੱਲ ਕਰ ਲੈਂਦੇ, ਵੀ ਤੂੰ ਅੰਦਰੋਂ ਅੰਦਰੀ ਲੁਕੋ ਕੇ ਰੱਖੀ ਗੱਲ। ਤੇ ਨਾਲੇ ਕਹਿੰਦੀ ਵੀ ਹੁਣ ਤੂੰ ਤੇਰੇ ਨਾਲ ਭਾਈ ਗੁੱਸੇ ਹੋਊਗਾ। ਤਾਂ ਉਹ ਕਹਿੰਦੀ ਵੀ ਮੈਂ ਤਾਂ ਪਛਤਾਉਣੀ ਆ ਵੇਲੇ ਨੂੰ ਵੀ ਜਦੋਂ ਉਹ ਵਿਆਹ ਦੀਆਂ ਗੱਲਾਂ ਕਰਦੀ ਸੀ ਵੀ ਮੈਨੂੰ ਤੇਰੇ ਨਾਲ ਗੱਲ ਕਰ ਲੈਣੀ ਚਾਹੀਦੀ ਸੀ, ਪਰ ਕਹਿੰਦੀ ਵੀ ਹੁਣ ਕੀ ਕਰ ਸਕਦੇ ਆ। ਚਲੋ ਉਹ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਲੱਭਿਆ ਉਹਨੂੰ ਜਾਂਦਾ ਜਿਹੜਾ ਗਵਾਚਿਆ ਹੋਵੇ। ਜਿਹੜਾ ਜਾਣ ਬੁੱਝ ਕੇ ਹੁਣ ਕਿਤੇ ਜਾ ਕੇ ਰਹਿ ਰਿਹਾ ਹੋਵੇ, ਉਹਦਾ ਉਹਨਾਂ ਕੋਲ ਕੀ ਹੱਲ ਸੀ? ਇੱਧਰ ਰੋਹਿਤ ਤੇ ਰੀਆ ਇੱਕ ਕਮਰੇ ਦੇ ਵਿੱਚ ਰਹਿਣ ਲੱਗਦੇ ਨੇ, ਪਤੀ ਪਤਨੀ ਵਾਂਗੂ ਰਹਿਣ ਲੱਗ ਜਾਂਦੇ ਆ। ਉਮਰ ਛੋਟੀ ਸੀ, ਇਸ ਉਮਰ ਦੇ ਵਿੱਚ ਪਹਿਲਾਂ ਪਹਿਲਾਂ ਹੀ ਲੱਗਦਾ ਹੁੰਦਾ ਵੀ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ। ਚਲੋ ਦੋਨੋਂ ਜਿਹੜੇ ਘਰੋਂ ਪੈਸਾ ਪੂਸਾ ਲੈ ਕੇ ਆਏ ਸੀ, ਉਹਦੇ ਨਾਲ ਉਹਨਾਂ ਦਾ ਗੁਜ਼ਾਰਾ ਚੱਲੀ ਜਾਂਦਾ। ਸਾਰਾ ਦਿਨ ਉਹ ਦੋਨੋਂ ਇਕੱਠੇ ਰਹਿੰਦੇ ਆ ਤੇ ਹੌਲੀ ਹੌਲੀ ਮਹੀਨੇ ਦੋ ਮਹੀਨਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਲਾਈਫ ਆ ਉਹ ਬੋਰ ਹੋਣ ਲੱਗਦੀ ਆ, ਕਿਉਂਕਿ ਹੁਣ ਇੱਕ ਕਮਰੇ ਦੇ ਵਿੱਚ ਸਾਰਾ ਦਿਨ ਬੰਦਾ ਬੈਠਾ ਰਹੂਗਾ ਤੇ ਉਹ ਬੋਰ ਹੀ ਹੋਊਗਾ। ਇੱਕ ਦੂਜੇ ਦੀਆਂ ਆਦਤਾਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਹੋ ਗਏ ਸੀ, ਵਿਹਲੇ ਰਹਿ ਰਹਿ ਕੇ ਅੱਕ ਚੁੱਕੇ ਸੀ, ਇੱਕ ਦੂਜੇ ਦਾ ਮੂੰਹ ਵੇਖ ਵੇਖ ਕੇ ਅੱਕ ਚੁੱਕੇ ਸੀ। ਕਿਉਂਕਿ ਇਹ ਸਾਡੀ ਜ਼ਿੰਦਗੀ ਦੀ ਸੱਚਾਈ ਆ ਵੀ ਸਾਨੂੰ ਕੋਈ ਚੀਜ਼ ਓਨਾ ਟਾਈਮ ਹੀ ਚੰਗੀ ਲੱਗਦੀ ਹੈ ਜਿੰਨਾ ਟਾਈਮ ਮਿਲ ਨਹੀਂ ਜਾਂਦੀ। ਵੈਸੇ ਵੀ ਜਿਹੜੇ ਇਸ ਤਰ੍ਹਾਂ ਦੇ ਰਿਸ਼ਤੇ ਹੁੰਦੇ ਆ, ਜਜ਼ਬਾਤੀ ਹੋ ਕੇ ਜੋੜੇ, ਛੋਟੀ ਉਮਰ ਦੇ ਵਿੱਚ ਜੋੜੇ, ਇਹ ਰਿਸ਼ਤੇ ਆ ਜਿਹੜੇ ਇਹ ਲੰਬਾ ਸਮਾਂ ਨਹੀਂ ਚੱਲਦੇ ਹੁੰਦੇ। ਛੋਟੀ ਉਮਰ ਦੇ ਵਿੱਚ ਬੱਚੇ ਗਲਤੀ ਕਰ ਦਿੰਦੇ ਆ, ਪਰ ਬਹੁਤ ਜਲਦੀ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਦਾ। ਹੁਣ ਰੋਹਿਤ ਸੀ ਜਿਹੜਾ ਗੱਲ-ਗੱਲ ਤੇ ਰੀਆ ਨਾਲ ਲੜਦਾ ਰਹਿੰਦਾ ਸੀ ਤੇ ਰੀਆ ਉਹਨੂੰ ਕਹਿੰਦੀ ਸੀ ਕਿ ਮੈਂ ਤੇਰੇ ਚੱਕਰ ਦੇ ਵਿੱਚ ਐਵੇਂ ਫਸ ਕੇ ਆਪਣੇ ਮਾਪਿਆਂ ਨੂੰ ਛੱਡ ਕੇ ਆਈ, ਵੀ ਉੱਥੇ ਤਾਂ ਮੈਨੂੰ ਇੰਨੀ ਖੁੱਲ੍ਹ ਸੀ, ਇੰਨੀ ਐਸ਼, ਤੇ ਇੱਥੇ ਤਾਂ ਮੈਂ ਇੱਕ ਕਮਰੇ ਦੇ ਵਿੱਚ ਬੰਦ ਹੋ ਕੇ ਰਹਿ ਗਈ ਹਾਂ, ਵੀ ਮੈਂ ਤਾਂ ਆਪਣਾ ਫਿਊਚਰ ਖਰਾਬ ਕਰ ਲਿਆ। ਦੋਨੋਂ ਇੱਕ ਦੂਜੇ ਨੂੰ ਦੋਸ਼ ਦਿੰਦੇ ਰਹਿੰਦੇ ਆ।
ਤੇ ਚਲੋ ਸਮਾਂ ਗੁਜ਼ਰਦਾ ਜਾਂਦਾ, ਜਦੋਂ ਰੋਹਿਤ ਨੂੰ ਐਂ ਲੱਗਦਾ ਵੀ ਹੁਣ ਰੀਆ ਨੂੰ ਟਿਕਾਉਣਾ ਔਖਾ, ਤੇ ਰੋਹਿਤ ਨੂੰ ਵੀ ਇਹ ਲੱਗਦਾ ਵੀ ਮੈਂ ਸਾਰੀ ਉਮਰ ਐਂ ਕਿਵੇਂ ਕੱਢੂੰਗਾ, ਵੀ ਹੁਣ ਤਾਂ ਜਿਹੜੇ ਪੈਸੇ ਆ ਉਹ ਵੀ ਮੁੱਕ ਚੱਲੇ ਆ, ਵੀ ਕਿੱਥੇ ਕੰਮ ਕਰਾਂਗੇ, ਕਿਵੇਂ ਰਹਾਂਗੇ। ਤਾਂ ਉਹ ਵੀ ਰੀਆ ਤੋਂ ਕੰਨੀ ਕਤਰਾਉਣ ਲੱਗ ਜਾਂਦਾ ਤੇ ਉਹ ਰੀਆ ਨੂੰ ਕਹਿੰਦਾ ਵੀ ਮੈਂ ਪਿੰਡ ਜਾਣਾ ਚਾਹੁੰਦਾ। ਰੀਆ ਉਹਨੂੰ ਕਹਿੰਦੀ ਵੀ ਮੈਂ ਵੀ ਪਿੰਡ ਜਾਣਾ। ਕਹਿੰਦਾ ਵੀ ਜੇ ਮੈਂ ਤੈਨੂੰ ਪਿੰਡ ਲੈ ਗਿਆ ਤਾਂ ਮੇਰੇ ਘਰਦਿਆਂ ਨੇ ਤੈਨੂੰ ਅਪਣਾਉਣਾ ਨਹੀਂ ਹੈਗਾ। ਉਹ ਕਹਿੰਦੀ ਫਿਰ ਤੂੰ ਉਦੋਂ ਮੈਨੂੰ ਲੈ ਕੇ ਕਿਉਂ ਆਇਆ ਸੀ? ਤੇ ਉਹ ਕਹਿੰਦਾ ਮੈਂ ਕਿਹੜਾ ਤੈਨੂੰ ਧੱਕੇ ਨਾਲ ਲੈ ਕੇ ਆਇਆ, ਤੇਰੀ ਮਰਜ਼ੀ ਸੀ, ਤੇਰੀ ਮਰਜ਼ੀ ਨਾਲ ਹੀ ਆਏ ਆ, ਹਾਲਾਂਕਿ ਕਿਹਾ ਤਾਂ ਤੂੰ ਹੀ ਸੀ ਮੈਨੂੰ ਵੀ ਮੈਂ ਜਾਣਾ ਗਾ। ਚਲੋ ਭਾਈ ਇਸ ਗੱਲ ਤੇ ਦੋਨਾਂ ਦੀ ਲੜਾਈ ਹੁੰਦੀ ਆ ਤੇ ਰੀਆ ਉਹਨੂੰ ਕਹਿੰਦੀ ਆ ਵੀ ਜੇ ਗਿਆ ਤਾਂ ਮੈਂ ਵੀ ਨਾਲ ਚੱਲੂੰ, ਵੀ ਨਹੀਂ ਮੈਂ ਤੇਰੇ ਪਿੱਛੇ ਘਰੇ ਆ ਜਾਊਂ। ਫਿਰ ਉਹਨੂੰ ਐਂ ਲੱਗਦਾ ਵੀ ਜੇ ਇਹ ਸੱਚੀ ਪਿੱਛੇ ਆ ਗਈ ਹਨਾ, ਵੀ ਘਰਦਿਆਂ ਨੇ ਮੈਨੂੰ ਵੀ ਘਰੋਂ ਕੱਢ ਦੇਣਾ। ਤੇ ਉਹ ਨਾ ਉਹਨੂੰ ਗੱਲਾਂ ਚ ਲਾਉਂਦਾ, ਉਹਨੂੰ ਕਹਿੰਦਾ ਰੀਆ ਤੂੰ ਐਂ ਕਰ, ਤੂੰ ਇੱਥੇ ਰਹਿ, ਮੈਂ ਨਾ ਪਿੰਡ ਜਾ ਕੇ ਘਰਦਿਆਂ ਨੂੰ ਮਨਾਉਣਾ ਤੇ ਤੇਰੇ ਘਰਦਿਆਂ ਨੂੰ ਵੀ ਮਨਾਉਣਾ, ਵੀ ਫਿਰ ਮੈਂ ਤੈਨੂੰ ਲੈ ਕੇ ਜਾਊਂਗਾ। ਓਨਾ ਟਾਈਮ ਤੂੰ ਐਂ ਕਰ, ਇੱਥੇ ਨਾ ਮੇਰੇ ਮਾਸੀ ਮਾਸੜ ਰਹਿੰਦੇ ਆ, ਤੂੰ ਉਹਨਾਂ ਕੋਲ ਮੈਂ ਤੈਨੂੰ ਛੱਡ ਦਿੰਨਾ। ਪਰ ਰੀਆ ਇਸ ਗੱਲ ਤੇ ਨਹੀਂ ਆਉਂਦੀ, ਉਹ ਕਹਿੰਦੀ ਵੀ ਮੈਂ ਨਹੀਂ ਰਹਿਣਾ, ਮੈਂ ਤਾਂ ਤੇਰੇ ਨਾਲ ਹੀ ਜਾਣਾ। ਉਹ ਉਹਨੂੰ ਰੋਜ਼ ਮਨਾਉਣ ਦੀ ਕੋਸ਼ਿਸ਼ ਕਰਦਾ ਤੇ ਇੱਕ ਹਫ਼ਤੇ ਦੇ ਵਿੱਚ ਉਹ ਉਹਨੂੰ ਮਨਾ ਲੈਂਦਾ। ਰੀਆ ਚਲੋ ਉਹਦੀਆਂ ਗੱਲਾਂ 'ਚ ਆ ਜਾਂਦੀ ਆ ਤੇ ਉਹਨੂੰ ਇਹ ਹੁੰਦਾ ਵੀ ਚੱਲ ਜੇ ਘਰ ਦੇ ਮੰਨ ਜਾਣਗੇ ਤਾਂ ਮੈਨੂੰ ਵੀ ਰਹਿਣਾ ਸੌਖਾ ਹੋ ਜੂ, ਵੀ ਮੈਨੂੰ ਕਿਹੜਾ ਘਰਦਿਆਂ ਨੇ ਘਰੇ ਵੜਨ ਦੇਣਾ। ਤੇ ਇੱਕ ਦਿਨ ਰੋਹਿਤ ਆ ਜਿਹੜਾ ਰੀਆ ਨੂੰ ਲੈ ਕੇ ਕਿਤੇ ਹੋਰ ਚਲਿਆ ਜਾਂਦਾ। ਉਹ ਇੱਕ ਬਹੁਤ ਸੋਹਣੀ ਬਿਲਡਿੰਗ ਦੇ ਅੰਦਰ ਦਾਖਲ ਹੁੰਦਾ। ਉਸ ਬਿਲਡਿੰਗ ਦੇ ਵਿੱਚ ਤਿੰਨ ਮੰਜ਼ਲਾ ਜਿਹੜਾ ਘਰ ਹੁੰਦਾ। ਉੱਪਰਲੀ ਮੰਜ਼ਲ ਤੇ ਇੱਕ ਕਮਰੇ ਦੇ ਵਿੱਚ ਜਾ ਕੇ ਰੋਹਿਤ ਉਹ ਦਰਵਾਜ਼ਾ ਖੜਕਾਉਂਦਾ ਤੇ ਉਹ ਜਿਹੜਾ ਕਮਰਾ ਹੁੰਦਾ, ਫਲੈਟ ਹੁੰਦਾ, ਬਹੁਤ ਸੋਹਣਾ ਹੁੰਦਾ। ਉਹਦੇ ਵਿੱਚੋਂ ਇੱਕ ਔਰਤ ਨਿਕਲਦੀ ਆ। ਉਹ ਔਰਤ ਆ ਜਿਹੜੀ ਉਹ ਬਹੁਤ ਸੋਹਣੀ ਸੁਨੱਖੀ ਹੁੰਦੀ ਆ ਤੇ ਰੋਹਿਤ ਉਹਨੂੰ ਕਹਿੰਦਾ ਵੀ ਹੈਲੋ ਮੌਸੀ, ਇਹ ਆ ਰੀਆ ਮੇਰੀ ਪਤਨੀ, ਮੈਂ ਇਹਦੇ ਬਾਰੇ ਗੱਲ ਕੀਤੀ ਸੀ ਵੀ ਤੁਸੀਂ ਇਹਨੂੰ ਰੱਖ ਲਓਗੇ? ਤਾਂ ਉਹ ਜਿਹੜੀ ਔਰਤ ਆ ਉਹ ਉਸ ਕੁੜੀ ਨੂੰ, ਰੀਆ ਨੂੰ ਗਲ ਨਾਲ ਲਾਉਂਦੀ ਆ ਤੇ ਉਹਨੂੰ ਬਹੁਤ ਪਿਆਰ ਕਰਦੀ ਆ ਤੇ ਰੋਹਿਤ ਨੂੰ ਕਹਿੰਦੀ ਆ, ਹਾਂ ਰੋਹਿਤ, ਇਹਨੂੰ ਮੈਂ ਰੱਖ ਲੂੰਗੀ, ਵੀ ਤੂੰ ਬੇਫਿਕਰ ਹੋ ਕੇ ਪਿੰਡ ਜਾ ਆ, ਜਦੋਂ ਤੇਰੇ ਰਹਿਣ ਦਾ ਪ੍ਰਬੰਧ ਹੋ ਗਿਆ ਤਾਂ ਤੂੰ ਰੀਆ ਨੂੰ ਲੈ ਜੀਂ। ਰੀਆ ਨੂੰ ਵੀ ਉਸ ਆਂਟੀ ਨਾਲ ਮਿਲ ਕੇ ਵਧੀਆ ਲੱਗਦਾ ਤੇ ਉਹ ਵੇਖਦੀ ਹੈ ਇੰਨਾ ਸੋਹਣਾ ਫਲੈਟ, ਜਿਹੜੇ ਕਮਰੇ 'ਚ ਉਹ ਰਹਿੰਦੀ ਸੀ ਉਹਦੀ ਤਾਂ ਹਾਲਤ ਬੁਰੀ ਸੀ। ਤੇ ਉਹ ਔਰਤ ਆ ਜਿਹੜੀ ਉਹ ਇੱਕ ਘੰਟੇ ਦੇ ਵਿੱਚ ਹੀ ਰੀਆ ਨੂੰ ਕੀਲ ਲੈਂਦੀ ਆ, ਉਹਦਾ ਖਿਆਲ ਰੱਖਦੀ ਆ। ਪਹਿਲਾਂ ਉਹਨੂੰ ਪਾਣੀ ਠੰਡਾ ਜੂਸ ਪਿਲਾਉਂਦੀ ਆ, ਫਿਰ ਉਹਨੂੰ ਖਾਣ ਨੂੰ ਕੁਛ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਵੀ ਕੀ ਹਾਲਤ ਹੋਈ ਆ ਤੇਰੀ, ਵੀ ਨਵੀਆਂ ਵਿਆਹੀਆਂ ਕੁੜੀਆਂ ਐਂ ਹੁੰਦੀਆਂ, ਤੂੰ ਮੇਰੇ ਕੋਲ ਰਹਿ, ਦੇਖੀਂ ਤੇਰਾ ਜੀ ਲੱਗਦਾ ਇੱਥੇ, ਮੈਂ ਤੈਨੂੰ ਸ਼ਾਮ ਨੂੰ ਘੁਮਾਉਣ ਲੈ ਕੇ ਜਾਇਆ ਕਰੂੰ, ਐਂ ਹਨਾ, ਸਾਰੀਆਂ ਗੱਲਾਂ ਦੇ ਵਿੱਚ ਲਾ ਲੈਂਦੀ ਆ। ਰੋਹਿਤ ਰੀਆ ਨੂੰ ਉੱਥੇ ਛੱਡ ਕੇ ਚਲਿਆ ਜਾਂਦਾ।
ਰੀਆ ਨੂੰ ਉਸ ਘਰ ਦੇ ਵਿੱਚ ਰਹਿੰਦੀ ਨੂੰ ਇੱਕ ਹਫ਼ਤਾ ਹੋ ਗਿਆ ਸੀ ਤੇ ਉੱਥੇ ਰਹਿ ਕੇ ਰੀਆ ਬਹੁਤ ਖੁਸ਼ ਹੁੰਦੀ ਆ, ਕਿਉਂਕਿ ਉਸ ਘਰ ਦੇ ਵਿੱਚ ਜਿਹੜਾ ਉਹ ਜੋੜਾ ਰਹਿੰਦਾ ਹੁੰਦਾ, ਰੋਹਿਤ ਦੀ ਮਾਸੀ ਤੇ ਉਹਦਾ ਮੌਸਾ ਜਿਹੜਾ, ਉਹ ਉਹਦਾ ਬਹੁਤ ਖਿਆਲ ਰੱਖਦੇ ਆ। ਉਹਦੀ ਮੌਸੀ ਉਹਨੂੰ ਪਾਰਲਰ ਦੇ ਲੈ ਕੇ ਜਾਂਦੀ ਆ, ਉਹਦੇ ਵਾਲ ਬਣਵਾਉਂਦੀ ਆ ਤੇ ਉਹਦਾ ਫੇਸ਼ੀਅਲ ਵਗੈਰਾ ਕਰਵਾਉਂਦੀ ਆ। ਉਹਨੂੰ ਕਹਿੰਦੀ ਆ ਕਿ ਤੂੰ ਐਂ ਖਾਇਆ ਕਰ, ਉਹਨੂੰ ਵਧੀਆ ਵਧੀਆ ਚੀਜ਼ਾਂ ਖਾਣ ਨੂੰ ਦਿੰਦੀ ਆ, ਸੋਹਣੇ ਸੋਹਣੇ ਕੱਪੜੇ ਪਹਿਨਣ ਨੂੰ ਦਿੰਦੀ ਆ ਤੇ ਉਹਨੂੰ ਕਹਿੰਦੀ ਵੀ ਹਜੇ ਤਾਂ ਤੇਰੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਆ ਤੇ ਤੂੰ ਐਂ ਨੀਰਸ ਰਹਿਣੀ ਆ, ਉਦਾਸ ਰਹਿਣੀ ਆ। ਤੇ ਰੀਆ ਨੂੰ ਵੀ ਇਹ ਲੱਗਣ ਲੱਗਦਾ ਵੀ ਵਾਕਈ ਜ਼ਿੰਦਗੀ ਤਾਂ ਹੁਣ ਸ਼ੁਰੂ ਹੋਈ ਆ। ਤੇ ਜੇ ਰੀਆ ਕੋਈ ਕੰਮ ਕਰਨ ਲੱਗਦੀ ਆ ਤਾਂ ਉਹ ਔਰਤ ਉਹਨੂੰ ਕੋਈ ਕੰਮ ਵੀ ਨਹੀਂ ਕਰਨ ਦਿੰਦੀ। ਉਹਦੀ ਮਸਾਜ ਵਗੈਰਾ ਕਰਦੀ ਆ, ਵਾਲਾਂ ਦੀ ਮਸਾਜ ਕਰਦੀ ਆ, ਫੇਸ ਦੀ ਮਸਾਜ, ਹੱਥਾਂ ਪੈਰਾਂ ਦੀ। ਰੀਆ ਜਿਹੜੀ ਉਹ 15-20 ਦਿਨਾਂ ਦੇ ਵਿੱਚ ਹੀ ਉਹਦਾ ਫਰਕ ਪੈ ਜਾਂਦਾ, ਕਿਉਂਕਿ ਇੱਕ ਕੋਈ ਵੀ ਇਨਸਾਨ ਆ ਜਿਹੜਾ ਹਨਾ, ਜਦੋਂ ਆਪਦੀ ਕੇਅਰ ਕਰਦਾ ਤਾਂ ਉਹਦੀ ਲੁੱਕ ਆ, ਉਹਦੀ ਦਿੱਖ ਆ ਤੇ ਉਹਦੀ ਪਰਸਨੈਲਿਟੀ ਆ, ਉਹ ਚੇਂਜ ਹੋਣੀ ਸੁਭਾਵਿਕ ਆ। ਤੇ ਰੀਆ ਵੀ ਆਪਣੇ ਆਪ ਨੂੰ ਜਦੋਂ ਸ਼ੀਸ਼ੇ 'ਚ ਵੇਖਦੀ ਆ 15 ਦਿਨਾਂ ਦੇ ਵਿੱਚ, ਉਹਦੇ ਵਿੱਚ ਬਹੁਤ ਬਦਲਾਅ ਆ ਜਾਂਦਾ ਤੇ ਉਹ ਬਹੁਤ ਖੁਸ਼ ਰਹਿੰਦੀ ਆ। ਸਾਰਾ ਦਿਨ ਉਹਨੇ ਅੰਦਰ ਅੰਦਰ ਰਹਿਣਾ, ਕੋਈ ਕੰਮ ਨਹੀਂ ਕਰਨਾ ਸੀ। ਵਧੀਆ ਫਲੈਟ ਸੀ ਜਿਹਦੇ ਵਿੱਚ ਹਰ ਇੱਕ ਸਹੂਲਤ ਸੀ। ਚਲੋ ਉਹ ਉਸ ਔਰਤ ਨਾਲ ਵਧੀਆ ਖੁੱਲ੍ਹ ਜਾਂਦੀ ਆ ਤੇ ਉਸੇ ਫਲੈਟ ਦੇ ਵਿੱਚ ਨਾਲ ਵਾਲੇ ਇੱਕ ਰੂਮ ਦੇ ਵਿੱਚ ਇੱਕ ਮੁੰਡਾ ਰਹਿੰਦਾ ਹੁੰਦਾ। ਉਸ ਮੁੰਡੇ ਦਾ ਨਾਮ ਮਨੀ ਹੁੰਦਾ। ਉਹ ਵੇਖਦਾ ਹਨਾ ਕਿ ਇੱਕ ਕੁੜੀ ਆ ਨਵੀਂ ਆਈ ਆ ਇਸ ਫਲੈਟ ਦੇ ਵਿੱਚ। ਉਹ ਰੀਆ ਨੂੰ ਵੇਖਦਾ ਰਹਿੰਦਾ ਜਦੋਂ ਉਹ ਬਾਹਰ ਅੰਦਰ ਜਾਂਦੀ ਆ, ਕਿਉਂਕਿ ਉਹ ਕਦੇ ਬਾਲਕਨੀ ਦੇ ਵਿੱਚ ਖੜੀ ਹੁੰਦੀ ਆ, ਕਦੇ ਘੁੰਮਣ ਬਾਹਰ, ਕਦੇ ਨੀਚੇ ਹਨਾ ਗਰਾਊਂਡ ਫਲੋਰ ਤੇ ਚਲੀ ਜਾਂਦੀ ਆ। ਉੱਥੇ ਇੱਕ ਪਾਰਕ ਬਣਿਆ ਸੀ ਗੇੜੇ ਗੂੜੇ ਲਾਉਣ, ਤੇ ਉਹ ਮਣੀ ਨਾ ਉਹਨੂੰ ਵੇਖਦਾ ਰਹਿੰਦਾ ਤੇ ਉਹ ਇਹ ਵੀ ਵੇਖਦਾ ਵੀ ਜਦੋਂ ਇਹ ਕੁੜੀ ਆਈ ਸੀ, ਪਹਿਲੇ ਦਿਨ ਵੇਖੀ ਸੀ, ਵੀ ਉਦੋਂ ਇਹਦੀ ਕੀ ਹਾਲਤ ਸੀ ਤੇ ਹੁਣ ਇਹ ਕਿੰਨੀ ਸੋਹਣੀ ਹੋ ਗਈ ਆ। ਤੇ ਉਹ ਸੋਚਦਾ ਵੀ ਇਹ ਕੀ ਲੱਗਦੇ ਆ ਹਨਾ ਕੁੜੀ ਦੇ, ਵੀ ਜਿਹੜੇ ਜੋੜੇ ਨਾਲ ਇਹ ਰਹਿੰਦੀ ਆ। ਉਹ ਚੱਲ ਨਿਗਾਹ ਰੱਖਦਾ, ਪਰ ਜਿਹੜੀ ਰੋਹਿਤ ਦੀ ਮਾਸੀ ਸੀ ਉਹਨੇ ਰੀਆ ਨੂੰ ਇਸ ਗੱਲ ਵਾਸਤੇ ਕਿਹਾ ਹੋਇਆ ਸੀ, ਪੂਰੀ ਹਦਾਇਤ ਕੀਤੀ ਹੋਈ ਸੀ ਵੀ ਇੱਥੇ ਤੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਕਿਸੇ ਨੂੰ ਬੁਲਾਉਣਾ ਨਹੀਂ, ਜੇ ਕੋਈ ਤੈਨੂੰ ਬੁਲਾਉਣ ਦੀ ਕੋਸ਼ਿਸ਼ ਕਰੂਗਾ ਤਾਂ ਤੂੰ ਉਹ ਤੋਂ ਪਾਸਾ ਵੱਟਣਾ, ਕਿਉਂਕਿ ਲੋਕ ਆ ਜਿਹੜੇ ਬਹੁਤ ਚਲਾਕ ਆ, ਦੁਨੀਆਂਦਾਰੀ ਭਰੋਸੇ ਦੇ ਲਾਇਕ ਹੈ ਨਹੀਂ ਗੀ। ਚਲੋ ਰੀਆ ਜਿਹੜੀ ਉਹ ਉਸ ਔਰਤ ਦੀ ਗੱਲ ਮੰਨਦੀ ਹੈ ਤੇ ਉਹਨੂੰ ਕਹਿੰਦੀ ਹੈ ਠੀਕ ਆ ਮੌਸੀ, ਮੈਂ ਕਿਸੇ ਨਾਲ ਗੱਲ ਨਹੀਂ ਕਰੂੰ। ਮਣੀ ਕੋਸ਼ਿਸ਼ ਕਰਦਾ ਕਿ ਉਹ ਰੀਆ ਨਾਲ ਗੱਲ ਕਰੇ, ਪਰ ਰੀਆ ਉਹ ਤੋਂ ਹਮੇਸ਼ਾ ਪਾਸਾ ਵੱਟਦੀ ਆ। ਤੇ ਇੱਕ ਦਿਨ ਮਣੀ ਆ ਜਿਹੜਾ ਉਹ ਰੀਆ ਨੂੰ ਵੇਖਦਾ, ਰੀਆ ਨਾ ਉੱਥੇ ਇੱਕ ਜਿਹੜਾ ਮਤਲਬ ਬਾਥਰੂਮ ਬਣਿਆ ਹੋਇਆ ਸੀ ਉਸ ਸਾਰੇ ਫਲੈਟ ਦਾ, ਉਹ ਸਾਂਝਾ ਸੀ। ਜਿਵੇਂ ਰੂਮ ਬਣੇ ਹੋਏ ਸੀ, ਰਹਿੰਦੇ ਉਹ ਆਪਦੇ ਆਪਦੇ ਰੂਮ ਦੇ ਵਿੱਚ ਸੀ ਤੇ ਬਾਥਰੂਮ ਉੱਥੇ ਸਾਂਝੇ ਬਣੇ ਹੋਏ ਸੀ। ਜਦੋਂ ਵੀ ਰੀਆ ਬਾਥਰੂਮ 'ਚ ਜਾਂਦੀ ਤਾਂ ਮਣੀ ਉਹਨੂੰ ਧਿਆਨ ਨਾਲ ਵੇਖਦਾ। ਤੇ ਇੱਕ ਦਿਨ ਮਣੀ ਨੇ ਸੋਚਿਆ ਵੀ ਕਿਉਂ ਨਾ ਮੈਂ ਇਹਨੂੰ ਪੁੱਛਾਂ। ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਤਾਂ ਰੀਆ ਫਟਾਫਟ ਬਾਥਰੂਮ 'ਚ ਜਾ ਕੇ ਦਰਵਾਜ਼ਾ ਬੰਦ ਕਰ ਲੈਂਦੀ ਆ। ਤੇ ਮਣੀ ਫਿਰ ਆਉਣ ਵੇਲੇ ਨਿਗਾਹ ਰੱਖਦਾ, ਆਉਣ ਵੇਲੇ ਵੀ ਉਹ ਕੋਈ ਗੱਲ ਨਹੀਂ ਕਰਦੀ। ਤੇ ਮਣੀ ਰਾਤ ਨੂੰ ਬਹਿ ਕੇ ਸੋਚਦਾ, ਉਹ ਨਾ ਇੱਕ ਚਿੱਠੀ ਲਿਖਦਾ। ਚਿੱਠੀ ਲਿਖ ਕੇ ਉਹ ਉਹਨੂੰ ਪੁੱਛਦਾ ਹਨਾ ਰੀਆ ਨੂੰ, ਉਹਦੇ ਵਿੱਚ ਚਿੱਠੀ ਦੇ ਵਿੱਚ ਜੋ ਕੁਝ ਲਿਖਦਾ ਉਹ ਕਿ ਰੀਆ, ਨਾਮ ਨਹੀਂ ਮਤਲਬ ਲੈਂਦਾ ਕਿਉਂਕਿ ਉਹਨੂੰ ਨਾਮ ਪਤਾ ਨਹੀਂ ਹੁੰਦਾ। ਉਹਨੂੰ ਕਹਿੰਦਾ ਵੀ ਤੁਸੀਂ ਕੌਣ ਹੋ, ਮੈਨੂੰ ਨਹੀਂ ਪਤਾ, ਤੁਸੀਂ ਬਹੁਤ ਸੋਹਣੇ ਹੋ, ਜਦੋਂ ਤੁਸੀਂ ਇੱਥੇ ਆਏ ਸੀ ਤਾਂ ਤੁਹਾਡੀ ਹਾਲਤ ਬਹੁਤ ਤਰਸਯੋਗ ਸੀ ਤੇ ਹੁਣ ਤੁਸੀਂ ਬਹੁਤ ਸੋਹਣੇ ਹੋ, ਤੇ ਮੈਂ ਇਹ ਜਾਣਨਾ ਚਾਹੁੰਦਾ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਤੇ ਤੁਸੀਂ ਕਿਹਦੇ ਨਾਲ ਰਹਿੰਦੇ ਹੋ, ਵੀ ਤੁਹਾਡੇ ਕੀ ਲੱਗਦੇ ਆ ਇਹ ਜਿਹੜਾ ਤੁਹਾਡਾ ਇੰਨਾ ਖਿਆਲ ਰੱਖਦੇ ਆ, ਤੇ ਤੁਸੀਂ ਕਿਸੇ ਨਾਲ ਗੱਲ ਕਿਉਂ ਨਹੀਂ ਕਰਦੇ। ਚਲੋ ਉਹ ਚਿੱਠੀ ਹੈ ਜਿਹੜੀ ਉਹ ਜਦੋਂ ਬਾਥਰੂਮ ਜਾਂਦੀ ਹੈ ਰੀਆ ਉਹਨੂੰ ਫੜਾ ਦਿੰਦਾ ਤੇ ਉਹਨੂੰ ਫੜਾ ਕੇ ਕਹਿੰਦਾ ਵੀ ਪਲੀਜ਼ ਤੁਸੀਂ ਇਕੱਲੇ ਪੜ੍ਹਿਓ। ਰੀਆ ਵੀ ਉਹ ਚਿੱਠੀ ਫੜ ਲੈਂਦੀ ਆ ਤੇ ਬੋਝਕ ਦੇ ਨੇ ਆ ਕੇ ਉਹ ਕਮਰੇ ਦੇ ਵਿੱਚ ਜਾ ਕੇ ਚਿੱਠੀ ਪੜ੍ਹਦੀ ਆ। ਚਿੱਠੀ ਪੜ੍ਹ ਕੇ ਉਹਨੂੰ ਵਧੀਆ ਲੱਗਦਾ ਕਿਸੇ ਨੇ ਉਹਦੀ ਪ੍ਰਸ਼ੰਸਾ ਕੀਤੀ, ਕਿਉਂਕਿ ਉਹ ਪਹਿਲਾਂ ਰੋਹਿਤ ਦਾ ਇੰਤਜ਼ਾਰ ਕਰਦੀ ਆ, ਹੁਣ ਕਿੰਨੇ ਮਹੀਨੇ ਹੋ ਗਏ ਸੀ ਰੋਹਿਤ ਆਇਆ ਨਹੀਂ ਸੀ। ਉਹਨੂੰ ਕਿਸੇ ਦੇ ਮੂੰਹੋਂ ਆਪਣੀ ਤਾਰੀਫ ਸੁਣ ਕੇ ਚੰਗਾ ਲੱਗਿਆ, ਉਹ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖਦੀ ਆ ਤੇ ਫਿਰ ਉਹ ਜਵਾਬ ਦੇ ਵਿੱਚ ਚਿੱਠੀ ਲਿਖਦੀ ਆ। ਰੀਆ ਉਸ ਚਿੱਠੀ ਦਾ ਜਵਾਬ ਲਿਖਦੀ ਆ ਤੇ ਕਹਿੰਦੀ ਆ ਕਿ ਮੇਰੇ ਮਾਸੀ ਮਾਸੜ ਨੇ। ਬਸ ਉਹ ਜ਼ਿਆਦਾ ਕੁਝ ਨਹੀਂ ਲਿਖਦੀ ਤੇ ਉਹਦਾ ਧੰਨਵਾਦ ਕਰਦੀ ਆ ਕਿ ਤੁਸੀਂ ਮੇਰੀ ਤਾਰੀਫ ਕੀਤੀ, ਧੰਨਵਾਦ ਤੁਹਾਡਾ। ਚਲੋ ਇਸ ਤੋਂ ਬਾਅਦ ਉਹ ਇੱਕ ਦੂਜੇ ਨੂੰ ਵੇਖਦੇ ਆ ਪਰ ਬੁਲਾਉਂਦੇ ਨਹੀਂ ਹੈਗੇ। ਮਣੀ ਆ ਜਿਹੜਾ ਉਹ ਇੱਕ ਦਿਨ ਨਾ ਜਿਹੜੀ ਰੋਹਿਤ ਦੀ ਮੌਸੀ ਹੁੰਦੀ ਆ ਉਹਨੂੰ ਫੋਨ ਤੇ ਗੱਲਾਂ ਕਰਦੀ ਨੂੰ ਸੁਣਦਾ। ਉਹ ਬਾਹਰ ਖੜੀ ਗੱਲ ਕਰ ਰਹੀ ਹੁੰਦੀ ਆ, ਕਹਿ ਰਹੀ ਹੁੰਦੀ ਆ ਠੀਕ ਹੈ 4 ਲੱਖ ਪਹਿਲਾਂ ਤੇ 4 ਲੱਖ ਬਾਅਦ ਦੇ ਵਿੱਚ ਸੌਦਾ ਤੈਅ ਆ। ਜਦੋਂ ਉਹ ਇਹ ਗੱਲ ਸੁਣਦਾ ਤੇ ਉਹਨੂੰ ਇਹ ਗੱਲ ਨਾ ਥੋੜ੍ਹੀ ਰੜਕਦੀ ਆ। ਉਹ ਸੋਚਦਾ ਵੀ ਮੈਂ ਪਤਾ ਕਰਾਂ ਤਾਂ ਕਿਵੇਂ ਕਰਾਂ, ਵੀ ਮੈਨੂੰ ਲੱਗਦਾ ਨਹੀਂ ਵੀ ਇਹ ਇਹਦੇ ਮਾਸੀ ਮਾਸੜ ਹੋਣਗੇ। ਤੇ ਚਲੋ ਭਾਈ ਉਹ ਨਾ ਐਂ ਕਰਦਾ ਵੀ ਜਿਹੜਾ ਮਕਾਨ ਮਾਲਕ ਹੁੰਦਾ ਜਿਹਦਾ ਉਹ ਫਲੈਟ ਹੁੰਦਾ ਪੂਰਾ, ਉਹ ਨੀਚੇ ਰਹਿੰਦਾ ਹੁੰਦਾ ਤੇ ਮਣੀ ਆ ਉਹ ਮਕਾਨ ਮਾਲਕ ਕੋਲ ਜਾਂਦਾ ਤੇ ਉਹਨੂੰ ਪੁੱਛਦਾ ਕਿ ਥਰਡ ਫਲੋਰ ਤੇ ਜਿਹੜਾ ਇੱਕ ਕਪਲ ਰਹਿੰਦਾ ਜਿਹਦੇ ਕੋਲ ਇੱਕ ਕੁੜੀ ਆਈ ਆ ਵੀ ਉਹ ਕਿੱਥੋਂ ਆ। ਤਾਂ ਉਹ ਜਿਹੜਾ ਮਾਲਕ ਆ ਉਹ ਦੱਸਦਾ ਕਿ ਇਹ ਬੰਗਾਲ ਤੋਂ ਆ, ਪੱਛਮੀ ਬੰਗਾਲ ਤੋਂ ਆ। ਤੇ ਮਣੀ ਨੂੰ ਇਸ ਗੱਲ ਦਾ ਸ਼ੱਕ ਹੋ ਜਾਂਦਾ ਵੀ ਇਹ ਔਰਤ ਆ ਜਿਹੜੀ ਇਹ ਪੱਛਮੀ ਬੰਗਾਲ ਤੋਂ ਆ ਤੇ ਕੁੜੀ ਤਾਂ ਪੱਛਮੀ ਬੰਗਾਲ ਤੋਂ ਲੱਗਦੀ ਨਹੀਂ। ਮਕਾਨ ਮਾਲਕ ਮਣੀ ਨੂੰ ਇਹ ਵੀ ਪੁੱਛਦਾ ਵੀ ਤੂੰ ਕਿਉਂ ਪੁੱਛਦਾ? ਉਹ ਕਹਿੰਦਾ ਵੀ ਵੈਸੇ ਵੀ ਉਹ ਬਹੁਤ ਮਿੱਠਾ ਬੋਲਦੀ ਆ ਆਂਟੀ, ਮੈਂ ਤਾਂ ਤਾਂ ਪੁੱਛਦਾ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਕੌਣ ਕਿਹੜੇ ਏਰੀਏ ਤੋਂ ਰਹਿੰਦਾ। ਤਾਂ ਉਹ ਕਹਿੰਦਾ ਕਿ ਹਾਂ ਬੰਗਾਲੀ ਲੋਕ ਹੁੰਦੇ ਆ ਜਿਹੜੇ ਉਹ ਬਹੁਤ ਮਿੱਠਾ ਬੋਲਦੇ ਹੁੰਦੇ ਆ। ਹੁਣ ਮਣੀ ਇੱਕ ਸਾਜ਼ਿਸ਼ ਰਚਦਾ, ਉਹ ਸੋਚਦਾ ਵੀ ਮੈਂ ਇਸ ਗੱਲ ਦਾ ਕਿਵੇਂ ਪਤਾ ਕਰਾਂ ਵੀ ਰੀਆ ਕਿੱਥੋਂ ਆ। ਉਹ ਨਾ ਜਦੋਂ ਬਾਥਰੂਮ ਜਾਂਦੀ ਹੈ ਤਾਂ ਆਨੇ ਬਹਾਨੇ ਨਾਲ ਰੀਆ ਨਾਲ ਲੜ ਪੈਂਦਾ ਤੇ ਉਹਨੂੰ ਕਹਿੰਦਾ ਕਿ ਬੰਗਾਲੀ ਤਾਂ ਹੁੰਦੀ ਇਹੋ ਜਿਹੇ ਆ ਮਤਲਬ ਖੋਰ। ਤਾਂ ਰੀਆ ਉਹਨੂੰ ਕਹਿੰਦੀ ਗੱਲ ਸੁਣ ਲੈ ਮੇਰੀ ਇੱਕ, ਮੈਂ ਬੰਗਾਲ ਤੋਂ ਨਹੀਂ ਹੈਗੀ, ਮੈਂ ਬਿਹਾਰ ਤੋਂ ਆ ਤੇ ਨਾ ਮੈਨੂੰ ਬੰਗਾਲੀ ਕਹਿ ਤੇ ਨਾ ਮੈਂ ਬੰਗਾਲਣ ਹੈਗੀ ਆ। ਤਾਂ ਫਿਰ ਜਿਹੜਾ ਮਣੀ ਆ ਉਹ ਕਹਿੰਦਾ ਕਿ ਅੱਛਾ ਤੂੰ ਬਿਹਾਰ ਤੋਂ ਆ, ਫੇਰ ਲੈ ਮੈਂ ਤੇਰੇ ਨਾਲ ਐਵੇਂ ਲੜੀ ਜਾਂਦਾ, ਮੈਂ ਵੀ ਬਿਹਾਰ ਤੋਂ ਆ, ਤੂੰ ਬਿਹਾਰ ਦੇ ਕਿੱਥੋਂ ਆ? ਉਹ ਆਪਣਾ ਪਿੰਡ ਸ਼ਹਿਰ ਦੱਸਦੀ ਆ ਤੇ ਉਹ ਕਹਿੰਦਾ ਹਾਂ ਮੈਂ ਵੀ ਉਸੇ ਸ਼ਹਿਰ ਤੋਂ ਆ। ਲੈ ਆਪਾਂ ਇੰਨੀ ਦੂਰ ਰਹਿੰਦੇ ਆ, ਆਪਦੇ ਇਲਾਕਾ ਆਪਦਾ ਹੀ ਹੁੰਦਾ, ਮੈਂ ਨਹੀਂ ਤੁਹਾਡੇ ਨਾਲ ਲੜਦਾ। ਚਲੋ ਐਂ ਕਰਕੇ ਉਹ ਉਹਨੂੰ ਬੋਲਣ ਦੇ ਲਈ, ਆਪਣੇ ਆਪ ਨਾਲ ਬੋਲਣ ਲਈ ਮਜਬੂਰ ਕਰ ਲੈਂਦਾ ਤੇ ਉਹਦਾ ਜਿਹੜਾ ਸ਼ੱਕ ਆ ਉਹ ਸਹੀ ਨਿਕਲਦਾ ਵੀ ਇਹ ਔਰਤ ਜ਼ਰੂਰ ਇਹਨੂੰ ਵੇਚਣ ਦੀ ਗੱਲ ਕਰ ਰਹੀ ਆ, ਵੀ ਜਿਹੜਾ ਇਹਦਾ ਇੰਨਾ ਖਿਆਲ ਰੱਖਦੀ ਆ, ਵੀ ਨਹੀਂ ਅੱਜ ਕੱਲ੍ਹ ਕੌਣ ਕਿਸੇ ਦਾ ਇੰਨਾ ਖਿਆਲ ਰੱਖਦਾ।
ਤੇ ਉਹ ਨਾ ਫਿਰ ਦੁਬਾਰਾ ਚਿੱਠੀ ਲਿਖਦਾ ਤੇ ਚਿੱਠੀ ਦੇ ਵਿੱਚ ਉਹ ਰੀਆ ਨੂੰ ਲਿਖਦਾ ਕਿ ਜਿਹੜੇ ਕਪਲ ਨਾਲ ਤੁਸੀਂ ਰਹਿੰਦੇ ਹੋ ਉਹ ਬੰਗਾਲ ਤੋਂ ਆ ਤੇ ਤੁਸੀਂ ਹੋ ਬਿਹਾਰ ਤੋਂ, ਵੀ ਮੈਨੂੰ ਇਹ ਲੱਗ ਰਿਹਾ ਵੀ ਉਹ ਤੁਹਾਡੀ ਮਾਸੀ ਨਹੀਂ ਹੈਗੀ, ਤੁਸੀਂ ਮੈਨੂੰ ਝੂਠ ਬੋਲ ਰਹੇ ਹੋ, ਵੀ ਉਹ ਤੁਹਾਡਾ ਇੰਨਾ ਖਿਆਲ ਰੱਖਦੇ, ਅੱਜ ਕੱਲ੍ਹ ਕੋਈ ਕਿਸੇ ਦਾ ਇੰਨਾ ਖਿਆਲ ਨਹੀਂ ਰੱਖਦਾ, ਵੀ ਕੀ ਤੁਹਾਨੂੰ ਸ਼ੱਕ ਨਹੀਂ ਹੁੰਦਾ ਵੀ ਇਹ ਔਰਤ ਆ ਜਿਹੜੀ ਇਹ ਕਿਸੇ ਨਾਲ ਕਿਸੇ ਗੱਲ ਦਾ ਕਿਸੇ ਚੀਜ਼ ਦਾ ਸੌਦਾ ਕਰ ਰਹੀ ਸੀ, ਵੀ ਮੈਨੂੰ ਨਹੀਂ ਪਤਾ ਕਾਹਦਾ ਸੌਦਾ ਕਰ ਰਹੀ ਸੀ, ਪਰ ਤੂੰ ਇਹਨਾਂ ਤੋਂ ਸਤਰਕ ਰਹਿ। ਤੇ ਉਹ ਚਿੱਠੀ ਪੜ੍ਹ ਕੇ ਰੀਆ ਨੂੰ ਜਿਹੜੀ ਰੀਆ ਸੋਚਣ ਲਈ ਮਜਬੂਰ ਹੋ ਜਾਂਦੀ ਆ ਵੀ ਰੋਹਿਤ ਇਹਨਾਂ ਨੂੰ ਮਾਸੀ ਮਾਸੜ ਕਹਿੰਦਾ ਸੀਗਾ, ਤੇ ਵੀ ਪਹਿਲਾਂ ਤਾਂ ਰੋਹਿਤ ਨੇ ਕਦੇ ਮਾਸੀ ਮਾਸੜ ਦੀ ਗੱਲ ਕੀਤੀ ਨਹੀਂ ਸੀ, ਵੀ ਨਾਲੇ ਇਹਦੇ ਮਾਸੀ ਮਾਸੜ ਪੱਛਮੀ ਬੰਗਾਲ 'ਚ ਕਿਵੇਂ। ਤੇ ਚਲੋ ਉਹ ਨਾ ਉਹਨੂੰ ਪੁੱਛਦੀ ਆ ਵੀ ਮਾਸੀ ਤੁਸੀਂ ਰੋਹਿਤ ਜਿਹੜੇ ਮੰਮਾ ਨੇ ਰੋਹਿਤ ਦੇ, ਉਹਨਾਂ ਨਾਲੋਂ ਤਾਂ ਤੁਹਾਡਾ ਬਹੁਤ ਫਰਕ ਆ, ਉਹ ਤਾਂ ਉਮਰ ਦੇ ਇੰਨੇ ਛੋਟੇ ਸੀ ਤੇ ਤੁਸੀਂ ਇੰਨੇ ਵੱਡੇ ਹੋ। ਤਾਂ ਉਹ ਕਹਿੰਦੀ ਕਿ ਹਾਂ ਪੁੱਤ, ਮੈਂ ਉਹ ਤੋਂ 10 ਸਾਲ ਵੱਡੀ ਆ। ਕਹਿੰਦੀ ਅੱਜ ਹੀ ਮੇਰੀ ਗੱਲ ਹੋਈ ਸੀ ਤੇਰੇ ਮੰਮਾ ਨਾਲ, ਉਹ ਕਹਿੰਦੇ ਸੀਗੇ ਵੀ ਰੋਹਿਤ ਨੇ ਸਾਨੂੰ ਸਾਰਾ ਕੁਝ ਦੱਸਤਾ ਤੇ ਮੈਂ ਉਹਨੂੰ ਇਹ ਕਿਹਾ ਵੀ ਤੁਹਾਡੀ ਨੂੰਹ ਆ ਰਹੀ ਆ, ਮੇਰੇ ਕੋਲ ਰਹਿੰਦੀ ਆ, ਬਹੁਤ ਚੰਗੀ ਕੁੜੀ ਆ, ਤੁਸੀਂ ਇਹਨੂੰ ਅਪਣਾ ਲਓ ਤੇ ਹੁਣ ਰੋਹਿਤ ਤੈਨੂੰ ਬਹੁਤ ਜਲਦੀ ਲੈਣ ਆਊਗਾ, ਬਸ ਥੋੜ੍ਹੇ ਦਿਨਾਂ ਦਾ ਇੰਤਜ਼ਾਰ ਕਰ, ਤੇਰੇ ਸੱਸ ਸਹੁਰੇ ਨੂੰ ਮਤਲਬ ਮੇਰੀ ਭੈਣ ਨੂੰ ਰੋਹਿਤ ਨੇ ਮਨਾ ਲਿਆ। ਤਾਂ ਰੀਆ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਆ, ਕਿਉਂਕਿ ਰੀਆ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਵੀ ਰੋਹਿਤ ਦੀ ਮਾਂ ਜਿਹੜੀ ਉਹ ਤਾਂ ਮਰ ਚੁੱਕੀ ਆ। ਇਸ ਗੱਲ 'ਚ ਉਹਨੂੰ ਇਸ ਗੱਲ ਦਾ ਯਕੀਨ ਹੋ ਗਿਆ ਸੁਣ ਕੇ ਵੀ ਮਣੀ ਆ ਜਿਹੜੀ ਗੱਲ ਸਹੀ ਕਹਿੰਦਾ, ਤੇ ਉਹ ਮਣੀ ਨੂੰ ਚਿੱਠੀ ਲਿਖਦੀ ਆ ਕਿ ਵਾਕਈ ਇਹ ਔਰਤ ਝੂਠ ਬੋਲਦੀ ਆ। ਤੇ ਉਹ ਚਿੱਠੀ ਦੇ ਵਿੱਚ ਲਿਖਦੀ ਆ ਵੀ ਮੇਰਾ ਪਤੀ ਮੈਨੂੰ ਇੱਥੇ ਛੱਡ ਕੇ ਗਿਆ, ਵੀ ਅਸੀਂ ਇਸ ਤਰ੍ਹਾਂ ਘਰ ਭੱਜ ਕੇ ਆਏ ਆ, ਤੇ ਉਹ ਮੈਨੂੰ ਕਹਿੰਦਾ ਸੀ ਵੀ ਇਹ ਮੇਰੇ ਮਾਸੀ ਮਾਸੜ ਨੇ। ਇਹ ਚਿੱਠੀ ਪੜ੍ਹ ਕੇ ਮਣੀ ਆ ਜਿਹੜਾ ਉਹਦਾ ਦਿਲ ਟੁੱਟ ਜਾਂਦਾ, ਕਿਉਂਕਿ ਉਹ ਜਦੋਂ ਸੁਣਦਾ ਵੀ ਰੀਆ ਵਿਆਹੀ ਹੋਈ ਆ, ਪਰ ਫਿਰ ਵੀ ਉਹ ਰੀਆ ਦੀ ਮਦਦ ਕਰਨ ਦਾ ਵਾਅਦਾ ਕਰਦਾ ਤੇ ਉਹ ਚਿੱਠੀ ਆ ਜਿਹੜੀ ਪੁਲਿਸ ਕੋਲ ਲੈ ਕੇ ਜਾਂਦਾ। ਪੁਲਿਸ ਆਉਂਦੀ ਆ, 6-7 ਜਾਣੇ ਆਉਂਦੇ ਆ, 3-4 ਲੇਡੀਜ਼ ਕਾਂਸਟੇਬਲ ਹੁੰਦੀਆਂ, 3-4 ਜੈਂਟਸ ਹੁੰਦੇ ਆ, ਤੇ ਉਹ ਆ ਕੇ ਉਸ ਫਲੈਟ 'ਤੇ ਜਦੋਂ ਦਰਵਾਜ਼ਾ ਖੁਲ੍ਹਾਉਂਦੇ ਆ ਤਾਂ ਰੋਹਿਤ ਦੀ ਜਿਹੜੀ ਮਾਸੀ ਆ ਉਹ ਦਰਵਾਜ਼ਾ ਖੋਲ੍ਹਦੀ ਆ ਤੇ ਪੁਲਿਸ ਨੂੰ ਵੇਖ ਕੇ ਉਹ ਚੌਂਕ ਜਾਂਦੀ ਆ। ਪੁਲਿਸ ਆ ਜਿਹੜੀ ਲੇਡੀ ਪੁਲਿਸ ਉਹ ਰੀਆ ਨੂੰ ਫੜਦੀ ਆ ਤੇ ਉਸ ਔਰਤ ਨੂੰ ਵੀ ਗ੍ਰਿਫਤਾਰ ਕਰਦੀ ਆ। ਉਹ ਪੁੱਛਦੀ ਆ ਕਿ ਮੇਰਾ ਕੀ ਕਸੂਰ ਆ, ਮੈਨੂੰ ਕਿਉਂ ਲੈ ਕੇ ਜਾ ਰਹੇ ਹੋ? ਤਾਂ ਪੁਲਿਸ ਵਾਲੇ ਦੱਸਦੇ ਆ ਕਿ ਚੱਲ ਹੁਣ ਤੈਨੂੰ ਉੱਥੇ ਜਾ ਕੇ ਦੱਸਾਂਗੇ ਜੇਲ੍ਹ ਦੇ ਵਿੱਚ ਹੀ। ਉਹਨੂੰ ਥਾਣੇ ਦੇ ਵਿੱਚ ਲੈ ਜਾਂਦੇ ਆ ਤੇ ਉਹਨੂੰ ਪੁੱਛਦੇ ਆ ਕਿ ਦੱਸ ਇਹ ਕੁੜੀ ਕੌਣ ਆ ਤੇ ਤੂੰ ਇਹ ਕਿੱਥੋਂ ਲਿਆਂਦੀ ਆ, ਤੇ ਤੇਰੀ ਕਾਲ ਡਿਟੇਲ ਅਸੀਂ ਕਢਾ ਲਈ ਆ, ਤੇਰੀ ਕੋਠੇ ਤੇ ਜਿਹੜੇ ਔਰਤਾਂ ਕੋਠੇ ਚਲਾਉਂਦੀਆਂ ਉਹਨਾਂ ਨਾਲ ਗੱਲ ਹੁੰਦੀ ਆ, ਦੱਸ ਕੀ ਮਾਜਰਾ। ਕਿਉਂਕਿ ਪੁਲਿਸ ਸਮਝ ਤਾਂ ਚੁੱਕੀ ਹੁੰਦੀ ਆ ਤੇ ਰੀਆ ਨੂੰ ਵੀ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੁੰਦਾ। ਫਿਰ ਜਿਹੜੀ ਉਹ ਔਰਤ ਆ ਉਹ ਪੁਲਿਸ ਨੂੰ ਦੱਸਦੀ ਆ ਵੀ ਮੈਂ ਕੋਈ ਰੋਹਿਤ ਦੀ ਮਾਸੀ ਨਹੀਂ, ਰੋਹਿਤ ਇਹਨੂੰ ਸਾਡੇ ਕੋਲ ਵੇਚ ਕੇ ਗਿਆ 2 ਲੱਖ ਦੇ ਵਿੱਚ ਤੇ ਮੇਰੀ ਅੱਗੋਂ 8 ਲੱਖ ਦੇ ਵਿੱਚ ਇਹਨੂੰ ਵੇਚਣ ਦੇ ਵਿੱਚ ਗੱਲ ਹੋਈ ਆ।
ਵੀ ਹੁਣ ਥੋੜ੍ਹੇ ਦਿਨ ਰਹਿ ਗਏ ਸੀਗੇ, ਇਹਨੂੰ ਮੈਂ ਇੱਥੋਂ ਭੇਜਣਾ ਸੀ, ਵੀ ਤੁਸੀਂ ਜਿਹੜਾ ਮੇਰਾ ਸਾਰਾ ਪਲਾਨ ਆ ਉਹ ਚੌਪਟ ਕਰ ਦਿੱਤਾ, ਵੀ ਮੇਰਾ ਤਾਂ ਫਿਰ 2 ਲੱਖ ਰੁਪਇਆ ਐਵੇਂ ਗਿਆ। ਤਾਂ ਲੇਡੀਜ਼ ਕਾਂਸਟੇਬਲ ਆ ਉਹ ਚਪੇੜ ਮਾਰਦੀਆਂ ਉਸ ਔਰਤ ਦੇ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਇੱਕ ਔਰਤ ਹੁੰਦੇ ਹੋਏ ਤੂੰ ਦੂਜੀ ਔਰਤ ਨੂੰ ਕੋਠੇ ਤੇ ਵੇਚ ਰਹੀ ਆ। ਔਰਤ ਨੂੰ ਨਹੀਂ, ਕੁੜੀ ਨੂੰ, ਉਹ ਕੁੜੀ ਜਿਹਦਾ ਹਜੇ ਕਰੀਅਰ ਬਣਨਾ, ਫਿਊਚਰ ਬਣਨਾ। ਤੁਸੀਂ ਆਪਣੇ ਮਤਲਬ ਲਈ ਦੂਜੇ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਤੇ ਉਹਨਾਂ ਨੂੰ ਵੇਚਣ ਲੱਗੇ, ਰਤਾ ਸ਼ਰਮ ਨਹੀਂ ਆਉਂਦੀ। ਫਿਰ ਉਹ ਔਰਤ ਖੁਲਾਸੇ ਕਰਦੀ ਹੈ ਕਿ ਮੈਂ ਤੇ ਮੇਰਾ ਪਤੀ ਆ, ਅਸੀਂ ਇਸੇ ਤਰ੍ਹਾਂ ਇੱਥੇ ਰਹਿ ਕੇ ਇਹੋ ਜਿਹੇ ਕਪਲ ਆ ਜਿਹੜੇ ਉਹਨਾਂ ਤੇ ਨਿਗਾਹ ਰੱਖਦੇ ਆ। ਅਕਸਰ ਅਸੀਂ ਪਾਰਕਾਂ ਦੇ ਵਿੱਚ ਜਾਂਦੇ ਹਾਂ, ਬਾਜ਼ਾਰ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ ਪਤੀ ਪਤਨੀ ਜਦੋਂ ਇੱਕ ਦੂਜੇ ਤੋਂ ਮੂੰਹ ਫੇਰ ਕੇ ਲੰਘ ਰਹੇ ਹੁੰਦੇ ਆ, ਤਾਂ ਅਸੀਂ ਉਹਨਾਂ ਜਿਹੜੇ ਪਤੀ ਹੁੰਦੇ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਬਹਿਲਾ ਫੁਸਲਾ ਕੇ ਇਸ ਤਰ੍ਹਾਂ ਕੁੜੀਆਂ ਖਰੀਦ ਕੇ ਕੋਠੇ ਤੇ ਵੇਚ ਦਿੰਦੇ ਹਾਂ। ਤੇ ਉਹਨਾਂ ਦੀ ਅਸੀਂ ਪਹਿਲਾਂ ਕੇਅਰ ਕਰਦੇ ਹਾਂ, ਫਿਰ ਜਦੋਂ ਉਹ ਵੇਚਣ ਦੇ ਲਾਇਕ ਹੋ ਜਾਂਦੀਆਂ ਤਾਂ ਅਸੀਂ ਅੱਗੇ ਵੇਚ ਦਿੰਦੇ ਹਾਂ। ਬਹੁਤ ਵੱਡਾ ਇਹ ਇੱਕ ਕ੍ਰਾਈਮ ਆ, ਕਿਸੇ ਮਨੁੱਖ ਦੀ ਤਸਕਰੀ ਕਰਨਾ। ਪਤਾ ਤਾਂ ਉਹਨਾਂ ਨੂੰ ਵੀ ਸੀ, ਪਰ ਜਦੋਂ ਕਿਸੇ ਦੀ ਮਾਨਸਿਕਤਾ ਜਮਾਂ ਗਿਰ ਜਾਵੇ ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ। ਤੇ ਫਿਰ ਰੀਆ ਜਿਹੜੀ ਉਹ ਮਣੀ ਦਾ ਧੰਨਵਾਦ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਬਚਾ ਲਿਆ, ਤੇ ਉਹ ਰੋਹਿਤ ਨੂੰ ਬਹੁਤ ਵੱਧ ਅਸੀਸਾਂ ਦਿੰਦੀ ਆ। ਮਣੀ ਉਹਨੂੰ ਕਹਿੰਦਾ ਕਿ ਚੱਲ ਮੈਂ ਤੈਨੂੰ ਤੇਰੇ ਸ਼ਹਿਰ ਪਿੰਡ ਲੈ ਕੇ ਚੱਲਾਂ। ਤਾਂ ਰੀਆ ਮਣੀ ਨਾਲ ਆਪਣੇ ਪਿੰਡ ਵਾਪਸ ਆ ਜਾਂਦੀ ਆ। ਉਹਨੂੰ ਪਤਾ ਹੁੰਦਾ ਵੀ ਮੇਰੇ ਘਰ ਮੈਨੂੰ ਕਿਸੇ ਨੇ ਨਹੀਂ ਅਪਣਾਉਣਾ। ਉਹ ਮਣੀ ਨੂੰ ਕਹਿੰਦੀ ਆ ਵੀ ਹੁਣ ਮੈਂ ਕਿੱਥੇ ਰਹੂੰਗੀ? ਮਣੀ ਕਹਿੰਦਾ ਵੀ ਉੱਤਰ ਪ੍ਰਦੇਸ਼ ਦੇ ਜਿਹੜੇ ਸ਼ਹਿਰ 'ਚ ਮੈਂ ਰਹਿਣਾ ਉੱਥੇ ਤੂੰ ਰਹਿ ਲਈਂ, ਤੈਨੂੰ ਕਮਰਾ ਲੈ ਦੂੰਗਾ ਤੇ ਤੂੰ ਉੱਥੇ ਕੋਈ ਛੋਟੀ ਮੋਟੀ ਨੌਕਰੀ ਕਰ ਲਈਂ ਤੇ ਨਾਲ ਪੜ੍ਹਾਈ ਕਰ ਲਈਂ, ਵੀ ਹੌਲੀ ਹੌਲੀ ਤੂੰ ਆਪਣੇ ਘਰਦਿਆਂ ਨਾਲ ਰਾਬਤਾ ਕਰੀਂ, ਹੋ ਸਕਦਾ ਤੇਰੇ ਘਰ ਦੇ ਤੈਨੂੰ ਅਪਣਾ ਲੈਣ, ਪਰ ਜੇ ਤੂੰ ਸਿੱਧਾ ਪਿੰਡ ਜਾਏਂਗੀ ਤਾਂ ਤੇਰੇ ਘਰ ਦੇ ਤੈਨੂੰ ਨਹੀਂ ਅਪਣਾਉਣਗੇ। ਉਹ ਮਣੀ ਦੀ ਗੱਲ ਮੰਨ ਲੈਂਦੀ ਆ। ਪਹਿਲਾਂ ਉਹ ਮਣੀ ਨੂੰ ਕਹਿੰਦੀ ਆ ਕਿ ਮੈਂ ਰੋਹਿਤ ਨੂੰ ਸਜ਼ਾ ਦਿਵਾਉਣਾ ਚਾਹੁੰਦੀ ਆ, ਵੀ ਮੈਂ ਉਹਨੂੰ ਛੱਡਣਾ ਨਹੀਂ ਚਾਹੁੰਦੀ, ਉਹਨੇ ਮੇਰੇ ਨਾਲ ਧੋਖਾ ਕੀਤਾ। ਫਿਰ ਮਣੀ ਕਹਿੰਦਾ ਕਿ ਤੂੰ ਉਹਦਾ ਕੁਛ ਨਹੀਂ ਵਿਗਾੜ ਸਕਦੀ, ਵੀ ਤੁਹਾਡਾ ਕਿਹੜਾ ਕੋਈ ਵਿਆਹ ਹੋਇਆ ਜਾਂ ਤੇਰੇ ਕੋਲੇ ਕਿਹੜਾ ਕੋਈ ਸਬੂਤ ਆ। ਉਹਨੇ ਜੇ ਤੂੰ ਉਹਨੂੰ ਉਹ 'ਤੇ ਕੇਸ ਕਰੇਂਗੀ ਜਾਂ ਤੂੰ ਉਹਨੂੰ ਪੁਲਿਸ ਨੂੰ ਫੜਾਵੇਂਗੀ ਤਾਂ ਉਹਨੇ ਥੋੜ੍ਹੇ ਟਾਈਮ ਬਾਅਦ ਫੇਰ ਬਾਹਰ ਆ ਜਾਣਾ, ਉਹਨੇ ਤੇਰਾ ਜਿਉਣਾ ਹਰਾਮ ਕਰ ਦੇਣਾ। ਜਦੋਂ ਉਹਨੂੰ ਨਹੀਂ ਤੇਰੀ ਕਦਰ, ਤੂੰ ਵੀ ਉਹਨੂੰ ਭੁੱਲ ਜਾ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਨਵੇਂ ਸਿਰੇ ਤੋਂ ਸ਼ੁਰੂ ਕਰ। ਰੀਆ ਜਿਹੜੀ ਮਣੀ ਦਾ ਧੰਨਵਾਦ ਕਰਦੀ ਹੈ ਤੇ ਉੱਤਰ ਪ੍ਰਦੇਸ਼ ਦੇ ਕਿਸੇ ਸ਼ਹਿਰ ਦੇ ਵਿੱਚ ਰਹਿਣ ਲੱਗ ਜਾਂਦੀ ਆ। ਉੱਥੇ ਉਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ ਜਿੱਥੇ ਇਕੱਲੀਆਂ ਕੁੜੀਆਂ ਤੇ ਔਰਤਾਂ ਕੰਮ ਕਰਦੀਆਂ, ਤੇ ਨਾਲ ਨਾਲ ਉਹ ਆਪਣੀ ਪੜ੍ਹਾਈ ਹੈ ਜਿਹੜੀ ਉਹ ਜਾਰੀ ਰੱਖਦੀ ਆ। ਹੌਲੀ ਹੌਲੀ ਉਹ ਉੱਥੇ ਵਧੀਆ ਸੈਟਲ ਹੋ ਜਾਂਦੀ ਆ ਤੇ ਉਹਨੂੰ ਆਪਣੇ ਕੀਤੇ ਦਾ ਪਛਤਾਵਾ ਹੁੰਦਾ। ਉਹਦਾ ਜੀਅ ਕਰਦਾ ਹੁੰਦਾ ਵੀ ਮੈਂ ਆਪਦੇ ਘਰ ਜਾਵਾਂ, ਪਰ ਉਹਨੂੰ ਇਹ ਵੀ ਪਤਾ ਹੁੰਦਾ ਵੀ ਜੇ ਮੈਂ ਆਪਣੇ ਘਰ ਜਾਊਂਗੀ ਤਾਂ ਮੈਂ ਆਪਣੇ ਮਾਂ ਪਿਓ ਨੂੰ ਜਿਉਂਦੇ ਮਾਰ ਕੇ ਆਈ ਹਾਂ, ਜਿਨ੍ਹਾਂ ਨੂੰ ਉਹਨਾਂ ਨੇ ਮੈਨੂੰ ਮਾਰ ਦੇਣਾ ਤੇ ਉਹਨਾਂ ਨੂੰ ਐਵੇਂ ਜੇਲ੍ਹ ਹੋ ਜਾਣੀ ਆ, ਤੇ ਨਾ ਹੀ ਮੇਰੇ 'ਚ ਹਿੰਮਤ ਆ ਵੀ ਮੈਂ ਆਪਣੇ ਮਾਂ ਪਿਓ ਦਾ ਸਾਹਮਣਾ ਕਰ ਸਕਾਂ। ਹੌਲੀ ਹੌਲੀ ਮਣੀ ਦੀ ਤੇ ਰੀਆ ਦੀ ਦੋਸਤੀ ਵੱਧ ਜਾਂਦੀ ਆ। 4-5 ਸਾਲਾਂ ਦੇ ਵਿੱਚ ਰੀਆ ਵਧੀਆ ਪੜ੍ਹ ਲੈਂਦੀ ਆ ਤੇ ਮਣੀ ਵੀ ਪੜ੍ਹ ਕੇ ਸੈਟਲ ਹੋ ਜਾਂਦਾ। ਤੇ ਫਿਰ ਇੱਕ ਦਿਨ ਮਣੀ ਰੀਆ ਨੂੰ ਪ੍ਰਪੋਜ਼ ਕਰਦਾ ਕਿ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਰੀਆ ਉਹਨੂੰ ਕਹਿੰਦੀ ਵੀ ਤੈਨੂੰ ਮੇਰੇ ਬਾਰੇ ਪਤਾ ਨਾ, ਵੀ ਮੈਂ ਇੱਕ ਮੁੰਡੇ ਨਾਲ ਰਹਿ ਚੁੱਕੀ ਆ। ਤਾਂ ਫਿਰ ਮਣੀ ਕਹਿੰਦਾ, ਫਿਰ ਕੀ ਆ, ਵੀ ਉਹ ਤੇਰੀ ਗਲਤੀ ਸੀ ਤੇ ਤੂੰ ਆਪਣੀ ਗਲਤੀ ਤੋਂ ਸਿੱਖਿਆ ਲਈ ਆ, ਆਪਣਾ ਫਿਊਚਰ ਸੰਵਾਰਿਆ, ਆਪਣਾ ਕਰੀਅਰ ਬਣਾਇਆ, ਵੀ ਮੈਨੂੰ ਕੋਈ ਇਤਰਾਜ਼ ਨਹੀਂ ਵੀ ਜੇ ਮੇਰੀ ਵਜ੍ਹਾ ਨਾਲ ਤੇਰੀ ਜ਼ਿੰਦਗੀ ਸੰਵਰਦੀ ਆ, ਵੀ ਨਹੀਂ ਤੂੰ ਸਾਰੀ ਉਮਰ ਐਂ ਕਿਵੇਂ ਕੱਢੇਂਗੀ। ਤਾਂ ਫਿਰ ਰੀਆ ਜਿਹੜੀ ਉਹ ਮਣੀ ਦਾ ਪ੍ਰਪੋਜ਼ ਐਕਸੈਪਟ ਕਰ ਲੈਂਦੀ ਆ ਤੇ ਦੋਨੋਂ ਇੱਕ ਦੂਜੇ ਨਾਲ ਵਿਆਹ ਕਰਾ ਲੈਂਦੇ ਆ ਤੇ ਅੱਜ ਦੋਨੋਂ ਰੀਆ ਤੇ ਮਣੀ ਇੱਕ ਦੂਜੇ ਨਾਲ ਬਹੁਤ ਖੁਸ਼ ਰਹਿੰਦੇ ਆ। ਭਾਵੇਂ ਕਿ ਰੀਆ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੁੰਦਾ ਤੇ ਉਹ ਆਪਣੇ ਮਾਪਿਆਂ ਨੂੰ ਮਿਲਣਾ ਚਾਹੁੰਦੀ ਹੁੰਦੀ ਆ, ਪਰ ਉਹ ਚਾਹੁੰਦੇ ਹੋਏ ਵੀ ਆਪਣੇ ਮਾਪਿਆਂ ਨੂੰ ਨਹੀਂ ਮਿਲਦੀ। ਹਾਂਜੀ ਦੋਸਤੋ, ਬਹੁਤ ਛੋਟੀ ਉਮਰ ਦੇ ਵਿੱਚ ਅਕਸਰ ਕੁੜੀਆਂ ਦੂਜਿਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੀਆਂ ਨੇ, ਬਹੁਤ ਭੋਲੀਆਂ ਤੇ ਜਜ਼ਬਾਤੀ ਹੁੰਦੀਆਂ ਨੇ। ਜਦੋਂ ਅਸੀਂ ਆਪਣੀਆਂ ਧੀਆਂ ਨੂੰ ਇਸ ਤਰ੍ਹਾਂ ਕਿਤੇ ਰਿਸ਼ਤੇਦਾਰੀ ਦੇ ਵਿੱਚ ਭੇਜਦੇ ਹਾਂ, ਵੈਸੇ ਸਮਾਂ ਹੈ ਨਹੀਂ ਇਸ ਤਰ੍ਹਾਂ ਕੁੜੀਆਂ ਨੂੰ ਇਕੱਲੇ ਛੱਡਣ ਦਾ, ਸਾਨੂੰ ਆਪਣੇ ਬੱਚਿਆਂ ਨਾਲ ਮਿੱਤਰਤਾ ਪੂਰਵਕ ਵਿਵਹਾਰ ਆ ਜਿਹੜਾ ਰੱਖਣਾ ਚਾਹੀਦਾ, ਤਾਂ ਕਿ ਸਾਡੇ ਬੱਚੇ ਇਸ ਉਮਰ ਦੇ ਵਿੱਚ ਕੋਈ ਗਲਤੀ ਨਾ ਕਰਨ, ਕਿਉਂਕਿ ਇੱਕ ਗਲਤੀ ਉਹਦੀ ਸਾਰੀ ਜ਼ਿੰਦਗੀ ਨੂੰ, ਉਹਦੇ ਸਾਰੇ ਫਿਊਚਰ ਨੂੰ ਖਰਾਬ ਕਰ ਸਕਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।